ਤੇ ਆਪਣੀ ਕੌਮ ਦੇ ਬਹੁਤੇ ਬੰਦਿਆਂ ਦਾ ਹਾਲ ਇਹ ਆ ਵੀ ਉਹਨਾਂ ਆਪਣੇ ਬੰਦੇ ਦਾ ਵਿਰੋਧ ਕਰਨਾ। ਸਾਡੇ ਇੱਕ ਕਹਾਵਤ ਹੈ ਵੀ ਜਦੋਂ ਲੜਾਈ ਲੱਗ ਜਾਵੇ, ਜਦੋਂ ਦੋ ਕੌਮਾਂ ਭਿੜ ਪੈਣ ਜਾਂ ਦੋ ਧਿਰਾਂ ਦੀ ਲੜਾਈ ਭਿੜ ਜਾਵੇ, ਤੇ ਆਪਣੇ ਬੰਦੇ ਨੂੰ ਜੱਫਾ ਪਾਉਣ ਵਾਲਾ ਬੰਦਾ ਸਭ ਤੋਂ ਵੱਡਾ ਗੁਨਾਹਗਾਰ ਹੁੰਦਾ।
माना कि तबाही में कुछ हाथ है दुश्मन का, कुछ चाल क़यामत की, अपने भी तो चलते हैं। ਪੰਛੀ ਆਲ੍ਹਣੇ ਵਿੱਚੋਂ ਉੱਡਦਾ ਹੈ ਤੇ ਕੱਖ ਇਕੱਠੇ ਕਰਦਾ ਤੇ ਆਲ੍ਹਣਾ ਬਣਾਉਂਦਾ ਹੈ। ਜਦ ਆਲ੍ਹਣੇ ਬਣਾਉਣ ਵਾਲੇ ਬਜ਼ਾਤੇ ਖੁਦ ਆਲ੍ਹਣਿਆਂ ਨੂੰ ਅੱਗ ਲਾਉਣ ਵਾਲਿਆਂ ਨਾਲ ਰਲ ਜਾਣ, ਤੇ ਫਿਰ ਆਲ੍ਹਣੇ ਤੇ ਕੀ, ਜੰਗਲਾਂ ਦੇ ਜੰਗਲ ਸੜ ਜਾਂਦੇ ਨੇ।
ਉਸ ਮੌਕੇ ਤੇ ਆਪਣੇ ਬੰਦੇ ਦੀ ਗਲਤੀ ਕੀ ਹੈ, ਗੁਨਾਹ ਕੀ ਹੈ, ਇਹ ਨਹੀਂ ਵੇਖੀਦਾ। ਇਹ ਦੋਵਾਂ ਕੌਮਾਂ ਦਾ ਭੇੜ ਹੈ, ਇਹਦੇ 'ਚ ਤੁਸੀਂ ਦੂਜੀ ਧਿਰ ਵੱਲ ਜਾ ਕੇ ਖੜੋਗੇ ਤੇ ਇਹ ਕਿੱਡਾ ਵੱਡੇ ਗੁਨਾਹ ਵਾਲੀ ਗੱਲ ਹੈ।
ਜਿਸ ਦਿਨ ਦੇਸ਼ ਵਿੱਚ ਸਿੱਖ ਇੱਕ ਦੂਜੇ ਨੂੰ ਦੋਸ਼ੀ ਗਰਦਾਨਣ ਤੋਂ ਹਟ ਜਾਣਗੇ, ਸਿੱਖਾਂ ਨੂੰ ਸਭ ਕੁਝ ਮਿਲ ਜਾਏਗਾ।
18ਵੀਂ ਸਦੀ 'ਚ ਸਾਡੇ ਜਿਹੜੇ ਜਰਨੈਲ ਸੀ, ਸਾਡਾ ਪੰਥ ਸੀ, ਉਹਨਾਂ ਨੂੰ ਪਤਾ ਹੁੰਦਾ ਸੀ ਸਾਡਾ ਦੁਸ਼ਮਣ ਕੌਣ ਆ। ਸਾਨੂੰ ਤਾਂ ਇਹੀ ਨਹੀਂ ਪਤਾ ਸਾਡਾ ਦੁਸ਼ਮਣ ਕੌਣ ਆ। ਅਸੀਂ ਤਾਂ ਆਪਸ 'ਚ ਹੀ ਵੰਡੇ ਬੈਠੇ ਰਹਿੰਦੇ ਹਾਂ।
ਜਿਤਨੀ ਦੇਰ ਦੇਸ਼ਾਂ ਦੇ ਅੰਬਾਰ, ਦੂਸ਼ਣਾਂ ਦੇ ਅੰਬਾਰ ਤੁਹਾਡੇ ਪੈਰਾਂ ਹੇਠ ਨਹੀਂ ਖਤਮ ਹੋਣਗੇ, ਸੁਤੰਤਰਤਾ ਤੁਹਾਡੇ ਘਰ ਦੀ ਦਹਿਲੀਜ਼ ਤੱਕ ਨਹੀਂ ਪਹੁੰਚੇਗੀ।
ਜਿਹੜੀਆਂ ਰੂਹਾਂ ਇਸ ਲੜਾਈ ਨੂੰ ਪਛਾਣ ਲੈਣਗੀਆਂ, ਉਹ ਰੂਹਾਂ ਇਤਿਹਾਸ ਸਿਰਜ ਜਾਣਗੀਆਂ। ਜਿਹੜੀਆਂ ਨਹੀਂ ਪਛਾਣ ਸਕਦੀਆਂ, ਉਹ ਫਿਰ ਬੈਠੇ ਰਹੋ ਘਰਾਂ 'ਚ, ਜਾਂ ਫਿਰ ਨਿੰਦੀ ਜਾਓ ਸੰਘਰਸ਼ੀ ਬੰਦਿਆਂ ਨੂੰ, ਜਾਂ ਕਹੀ ਜਾਓ, ਬਾਈ ਜੀ, ਇਹ ਤਾਂ ਸਾਡੇ ਬੰਦੇ ਮਰਵਾਊ। ਅਸੀਂ ਬੰਦੇ ਮਰਵਾਉਣ ਵਾਸਤੇ ਨਹੀਂ, ਅਸੀਂ ਤਾਂ ਬੰਦੇ ਬਚਾਉਣ ਵਾਸਤੇ ਤੁਰੇ ਹੋਏ ਹਾਂ।